Now India Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਅੰਚਲ ਜੱਗੀ। ਇੱਕ 20 ਸਾਲ ਦਾ ਨੌਜਵਾਨ ਜਿਸ ਦੇ ਪਿਤਾ ਦੀ ਵੀ ਮੌਤ ਹੋ ਚੁੱਕੀ ਸੀ, ਪਰਿਵਾਰ ਦਾ ਕੱਲਾ ਕੱਲਾ ਸਹਾਰਾ ਸੀਗਾ, ਲੇਕਿਨ ਉਸ ਦੀ ਦੇਰ ਰਾਤ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਇਸ ਵੇਲੇ ਬੁਰਾ ਹਾਲ ਹੈ। ਮਾਂ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਭੁੱਬਾ ਮਾਰ ਕੇ ਉਹਨਾਂ ਦਾ ਪਰਿਵਾਰ ਰੋ ਰਿਹਾ ਹੈ। ਕਹਿ ਰਹੇ ਨੇ ਕਿ ਸਾਡਾ ਉਹੀ ਇਕੱਲਾ ਸਹਾਰਾ ਸੀ, ਘਰ ਦੇ ਵਿੱਚ ਕਮਾਉਣ ਵਾਲਾ ਉਹੀ ਸੀ, ਰੋਜ਼ੀ ਰੋਟੀ ਜਿਹੜੀ ਹੈ ਕਮਾ ਕੇ ਘਰ ਦੇ ਲਈ ਲੈ ਕੇ ਆਂਦਾ ਸੀ। ਸਾਡਾ ਜਿਹੜਾ ਹੈ ਸਾਰਾ ਸਹਾਰਾ ਉਸ ਦੇ ਉੱਤੇ ਟਿਕੀਆਂ ਹੋਈਆਂ ਸੀ ਸਾਰੀਆਂ ਆਸਾਂ, ਲੇਕਿਨ 20 ਸਾਲ ਦਾ ਇਹ ਨੌਜਵਾਨ ਜਿਸ ਦੇ ਮੋਢਿਆਂ ਦੇ ਉੱਤੇ ਇੰਨੀਆਂ ਜ਼ਿੰਮੇਵਾਰੀ ਸੀਗੀਆਂ ਪਰਿਵਾਰ ਦੀਆਂ, ਉਹ ਉਸ ਦੀ ਮੌਤ ਹੋ ਜਾਂਦੀ ਹੈ। ਟਰੈਕਟਰ ਟਰਾਲੀ ਦੇ ਨੀਚੇ ਆ ਕੇ ਉਸ ਦੀ ਮੌਤ ਹੋ ਜਾਂਦੀ ਹੈ। ਜਦੋਂ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਦਾ ਹੈ ਕਿ ਅਜਿਹਾ ਭਾਣਾ ਵਾਪਰ ਚੁੱਕਿਆ ਹੈ, ਤਾਂ ਉਹਨਾਂ ਦੇ ਸਾਹ ਸੁੱਕੇ ਰਹਿ ਜਾਂਦੇ ਨੇ। ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਦੇਖਣ ਨੂੰ ਮਿਲਦੀ ਹੈ। ਕਿਹਾ ਜਾ ਰਿਹਾ ਹੈ ਕਿ ਟਰੈਕਟਰ ਟਰਾਲੀ ਦੇ ਥੱਲੇ ਇਹ ਨੌਜਵਾਨ ਆ ਜਾਂਦਾ ਹੈ, ਜਿਸ ਕਾਰਨ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। 20 ਸਾਲ ਦਾ ਇਹ ਤਕਰੀਬਨ ਨੌਜਵਾਨ ਦੱਸਿਆ ਜਾ ਰਿਹਾ ਹੈ, ਸੰਦੀਪ ਸਿੰਘ ਜਿਸ ਦਾ ਨਾਮ ਸੀ, ਜਿਸ ਦੇ ਜਿਹੜਾ ਹੈ ਉਹ ਆਪਣੇ ਮੋਟਰਸਾਈਕਲ ਦੇ ਉੱਤੇ ਦੁਕਾਨ ਤੋਂ ਕੋਈ ਸਾਮਾਨ ਲੈਣ ਦੇ ਲਈ ਗਿਆ ਸੀ ਘਰ ਦਾ, ਟਰੈਕਟਰ ਟਰਾਲੀ ਦੇ ਥੱਲੇ ਆ ਜਾਂਦਾ ਹੈ, ਜਿਸ ਨੂੰ ਪਰਿਵਾਰਕ ਮੈਂਬਰਾਂ ਨੇ ਚੁੱਕ ਕੇ ਹਸਪਤਾਲ ਦੇ ਵਿੱਚ ਵੀ ਜਿਹੜਾ ਦਾਖਲ ਕਰਵਾਉਣ ਦੀ ਕੋਸ਼ਿਸ਼ ਕੀਤੀ ਡਾਕਟਰਾਂ ਨੇ, ਲੇਕਿਨ ਉਸ ਨੌਜਵਾਨ ਨੂੰ ਮ੍ਰਿਤਕ ਐਲਾਨ ਦਿੱਤਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਘਰ ਦੇ ਵਿੱਚ ਕਿਹੋ ਜਿਹਾ ਮਾਹੌਲ ਹੈ, ਤਾਂ ਪਰਿਵਾਰਕ ਮੈਂਬਰ ਕੀ ਕੁਝ ਕਹਿੰਦੇ ਨੇ ਉਹ ਵੀ ਤੁਹਾਨੂੰ ਸੁਣਾਵਾਂਗੇ।
ਭਾਜੀ, ਇਹਨਾਂ ਦੇ ਸਿਰ ਤੇ ਗੁਜ਼ਾਰਾ ਕਰਦੇ ਸੀ।
ਹਾਂਜੀ ਭੈਣ ਜੀ, ਤੁਹਾਡੇ ਜਿਹੜੇ ਬੇਟੇ ਦੀ ਡੈਥ ਹੋਈ ਆ ਟਰਾਲੀ ਥੱਲੇ ਆਉਣ ਕਰਕੇ, ਕੀ ਗੱਲਬਾਤ ਹੋਈ ਹੈ?
ਦੁਕਾਨ ਤੇ ਗਿਆ ਸੀ ਭਾਈ।
ਅੱਗ ਸੇਕਦੇ ਸੇਕਦੇ।
ਅੱਗ ਸੇਕਦਾ ਸੀ।
ਤੇ ਕਿੰਨੇ ਕੁ ਵਜੇ ਦੀ ਇਹ ਗੱਲਬਾਤ ਹੋਈ ਜੀ?
6:30 ਵਜੇ।
ਕੀ ਨਾਂ ਸੀ ਨੌਜਵਾਨ ਦਾ ਜੀ?
ਸੰਦੀਪ।
ਕੀ ਨਾਂ ਸੀ ਬੇਟੇ ਦਾ ਜੀ?
ਸੁਖਦੇਵ ਸਿੰਘ।
ਕੀ ਮੰਗ ਕਰਦੇ ਜੀ?
ਹਾਂਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ? ਕਾਰਵਾਈ ਹੋਣੀ ਚਾਹੀਦੀ।
ਕਾਰਵਾਈ ਹੋਣੀ ਚਾਹੀਦੀ।
ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ, ਹਸਬੈਂਡ ਸਰਪੰਚ ਪਿੰਡ ਜਾਮਾ ਰਾਏ।
ਕੀ ਗੱਲਬਾਤ ਹੋਈ ਜਿਹੜੀ ਨੌਜਵਾਨ ਦੀ ਇਹ ਟਰਾਲੀ ਥੱਲੇ ਆਉਣ ਕਰਕੇ ਮੌਤ ਹੋਈ ਹੈ ਜੀ?
ਕੱਲ੍ਹ ਜੀ 6:30 ਵਜੇ ਦਾ ਟਾਈਮ ਸੀ ਤੇ ਉਦੋਂ ਮੈਨੂੰ ਜਾਣਕਾਰੀ ਮਿਲੀ ਕਿ ਇਸ ਤਰ੍ਹਾਂ ਮੁੰਡਾ ਉਹਦਾ ਐਕਸੀਡੈਂਟ ਹੋ ਗਿਆ ਵਾ, ਤੇ ਫਿਰ ਅਸੀਂ ਮਗਰ ਗਏ ਆ, ਕਾਹਲਵਾਂ ਪਿੱਛਾ ਕੀਤਾ ਸਾਡੇ ਮੁੰਡਿਆਂ ਨੇ ਟਰਾਲੀ ਦਾ, ਤੇ ਟਰਾਲੀ ਜਾ ਕੇ ਕਾਹਲਵੀਂ ਘੇਰੀ ਗਈ ਆ। ਤੇ ਉਹ ਅੱਗਿਓਂ ਸਗੋਂ ਉਹਨਾਂ ਨੇ ਮਿਸਬਿਹੇਵ ਕੀਤਾ ਕਿ ਅੱਗਿਓਂ ਉਹਨਾਂ ਨੇ ਇਹ ਕਿਹਾ ਕਿ ਮਤਲਬ ਹਥਿਆਰਬੰਦ ਹੋ ਕੇ ਸਾਨੂੰ ਪਏ ਸਾਡੇ ਮੁੰਡਿਆਂ ਨੂੰ ਕਿ ਤੁਸੀਂ ਸਾਨੂੰ ਕਾਹਦੇ ਲਈ ਰੋਕਣ ਡਏ ਜੋ, ਤੇ ਬਾਕੀ ਸਾਨੂੰ ਜਿਹੜੀ ਪੋਲੀਟੀਕਲੀ ਵੀ ਧਮਕੀਆਂ ਦੇ ਰਹੇ ਆ।
ਕਿ ਅਸੀਂ ਜਿਹੜੀ ਹੈਗੀ ਆ ਕਿ ਤੁਹਾਨੂੰ ਮਤਲਬ ਕਿ ਸਾਨੂੰ ਨਿਆਂ ਚਾਹੀਦਾ ਸਾਨੂੰ, ਤੇ ਸਾਨੂੰ ਪੋਲੀਟੀਕਲ ਵੀ ਲੋਕ ਵੀ ਤੇ ਜਿਹੜਾ ਪ੍ਰਸ਼ਾਸਨ ਵੀ ਸਾਡਾ ਸਾਥ ਦੇਵੇ ਕਿ ਸਾਨੂੰ ਨਿਆਂ ਦਿਵਾਵੇ।
ਉਹ ਟਰੈਕਟਰ ਟਰਾਲੀ ਦੀ ਸੀਸੀਟੀਵੀ ਸਾਹਮਣੇ ਆਈ ਹੈ?
ਹਾਂਜੀ, ਸਾਡੇ ਕੋਲ ਅਵੇਲੇਬਲ ਹੈਗੀ ਜੀ, ਅਸੀਂ ਤੁਹਾਨੂੰ ਪ੍ਰੋਵਾਈਡ ਕਰਵਾ ਦਾਂਗੇ।
ਕੀ ਮੰਗ ਕੀ ਕਰਦੇ ਹੋ?
ਮੰਗ ਨਿਆਂ ਚਾਹੀਦਾ ਜੀ, ਗਰੀਬ ਘਰ ਦਾ ਬੱਚਾ, ਉਹਦਾ ਫਾਦਰ ਸਾਹਿਬ ਵੀ ਹੈ ਨਹੀਂ ਆ, ਉਹ ਕਮਾਈ ਵਾਲਾ ਬੱਚਾ ਸੀ, 20 ਸਾਲ ਦੀ ਉਮਰ ਉਹਦੀ, ਤੇ ਉਹੀ ਆਪਣੀ ਮਾਂ ਦਾ ਗੁਜ਼ਾਰਾ ਕਰਦਾ ਸੀ।
ਕੀ ਨਾਂ ਸੀ ਨੌਜਵਾਨ ਦਾ ਕੀ ਨਾਂ ਸੀ ਜੀ? ਸੰਦੀਪ।
ਸੰਦੀਪ ਸਿੰਘ।
ਕਿੰਨੀ ਕੁ ਉਮਰ ਸੀ ਜੀ?
ਉਮਰ ਉਹਦੀ 20 ਕੁ ਸਾਲ ਸੀ।
ਤੁਸੀਂ ਪੰਚਾਇਤ ਦੇ ਮੁਖੀ ਹੋਣ ਪਰਿਵਾਰ ਦੇ ਨਾਲ ਜੀ?
ਜੀ ਬਿਲਕੁਲ ਜੀ, ਬਿਲਕੁਲ ਪਿੰਡ ਦੇ ਨਾਲ ਆ ਜੀ।
ਕੀ ਨਾਂ ਭਾਈ ਤੁਹਾਡਾ?
ਮੇਰਾ ਰਜਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਜੀ?
ਮੇਰਾ ਯਾਮਾਰਾ ਪਿੰਡ ਹੈ ਜੀ।
ਜਿਹੜੀ ਨੌਜਵਾਨ ਮੁੰਡੇ ਦੀ ਮੌਤ ਹੋਈ ਹੈ, ਕੀ ਨਾਂ ਸੀ ਤੇ ਕਿੱਦਾਂ ਹੋਈ?
ਇਹਦਾ ਨਾਂ ਸੰਦੀਪ ਸਿੰਘ ਸੀ ਤੇ ਐਕਸੀਡੈਂਟ ਹੋਇਆ ਜੀ। ਇਹ ਗੁੱਜਰਪੁਰੇ ਦੀ ਟਰਾਲੀ ਸੀ, ਉਹਦੇ ਨਾਲ ਉਹਨਾਂ ਟਰੈਕਟਰ ਮਾਰਿਆ ਵਿੱਚ।
ਕਦੋਂ ਦੀ ਘਟਨਾ ਹੈ?
ਇਹ ਸ਼ਾਮੀ ਕੋਈ 6:30 ਵਜੇ ਦੀ ਘਟਨਾ ਹੈ ਜੀ।
ਤੁਹਾਨੂੰ ਕਿੱਦਾਂ ਪਤਾ ਲੱਗਾ ਇਹ ਗੱਲ ਦਾ?
ਸਾਨੂੰ ਇਹ ਆਪਣੇ ਤੋਂ ਇੱਥੋਂ ਸਾਰਾ ਪੰਜ ਆਹ ਸਾਰਾ 2 ਮਿੰਟ 200 ਕੁ ਮੀਟਰ ਦੂਰ ਆ ਘਰ ਤੋਂ,
200 ਮੀਟਰ ਦੂਰ ਆ, ਘਰ ਤੋਂ 200 ਮੀਟਰ ਦੂਰ ਆ।
ਅੱਛਾ।
ਤੇ ਮੌਕੇ ਤੇ ਗਏ ਅਸੀਂ ਜੀ।
ਮੌਕੇ ਤੇ ਮੌਤ ਹੋਈ?
ਮੌਕੇ ਤੇ ਅਸੀਂ ਤੇ ਲੈ ਕੇ ਗਏ ਹਸਪੀਟਲ ਜੀ, ਉੱਥੇ ਗੁਰੂ
ਹਾਂ।
ਗੁਰੂ ਨਾਨਕ।
ਨਾਨਕ ਸਪੈਸ਼ਲਿਸਟ ਤਰਨਤਾਰਨ। ਉਹ ਫਿਰ ਡਾਕਟਰਾਂ ਨੇ ਚੈੱਕ ਕੀਤਾ ਤੇ ਉਹਨਾਂ ਕਿਹਾ ਵੀ ਡੈੱਡ ਹੈ।
ਤੇ ਪ੍ਰਸ਼ਾਸਨ ਨੂੰ ਦੱਸਿਆ ਜੇ?
ਪ੍ਰਸ਼ਾਸਨ ਨੂੰ ਰਾਤ ਦਾ ਹੀ ਇਨਫਾਰਮ ਕੀਤਾ, ਅਜੇ ਤੱਕ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਪਹੁੰਚਿਆ ਆਪਣੇ ਕੋਲ।
ਕੀ ਮੰਗ ਕੀ ਕਰਦੇ ਜੀ?
ਮੰਗ ਅਸੀਂ ਕਹਿੰਦੇ ਹਾਂ ਵੀ ਕੇਸ ਰਜਿਸਟਰ ਹੋਣਾ ਚਾਹੀਦਾ, ਸਾਡੇ ਨਾਲ ਧੱਕਾ ਹੋਇਆ ਵਾ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਉਹ ਐਮਐਲਏ ਦੀਆਂ ਦਾ।